ਹਾਂਜੀ ਬਾਬਾ ਜੀ, ਕੀ ਨਾਮ ਆ ਆਪਣਾ ਤੇ ਲੰਗਰ ਦੀ ਸੇਵਾ ਕ- ਕਿੱਥੋਂ ਆ ਰਹੀ ਹੈ, ਕੌਣ ਕਰ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਆਪਣਾ ਗੁਲਾਬਗੜ੍ਹ ਹੈ ਜੀ। ਮੇਰਾ ਨਾਮ ਜਸਪਾਲ ਸਿੰਘ ਹੈ ਜੀ ਤੇ ਮੇਰੇ ਨਾਲ ਮੁੰਡੇ ਹੋਰ ਵੀ ਸੇਵਾਦਾਰ ਹੈ ਜੀ। ਇਹ ਲੰਗਰ ਪ੍ਰਸ਼ਾਦਾ ਸਿਰਫ ਬਣਦਾ ਗੁਰਦੁਆਰੇ ਆ, ਰਸਦ ਪਾਣੀ ਇਹਦਾ ਘਰ ਚੋਂ ਹੀ ਆਉਂਦਾ ਜੀ। ਇਹ ਹਰ ਸੋਮਵਾਰ ਨੂੰ ਲੈ ਕੇ ਆਉਣੇ ਆ। ਤਕਰੀਬਨ ਦੋ ਸਾਲ ਦੇ ਕਰੀਬ ਹੋ ਗਿਆ। ਪਹਿਲਾਂ ਕਰੋਨਾ ਤੋਂ ਪਹਿਲਾਂ ਵੀ ਦੋ ਸਾਲ ਚੱਲਦਾ ਸੀ।
ਠੀਕ ਹੈ।
ਹਾਂਜੀ।
ਕਿਹੜੇ ਦਿਨ ਆਉਣੇ? ਰੋ- ਰੋਜ਼ਾਨਾ ਨਹੀਂ ਆਉਂਦੇ, ਇੱਕ ਦਿਨ ਆਉਣੇ ਹਫ਼ਤੇ 'ਚ?
ਨਹੀਂ ਜੀ, ਹਰ ਸੋਮਵਾਰ ਆਉਣੇ ਆ ਜੀ।
ਅੱਛਾ, ਕਿਸ ਟਾਈਮ?
ਹਰ ਸੋਮਵਾਰ ਓਪੀਡੀ ਹੁੰਦੀ ਹੈ ਜੀ, ਅਸੀਂ ਗਿਆਰਾਂ ਵਜੇ ਆਉਣੇ ਆ।
ਠੀਕ ਹੈ।
ਉਸ ਤੋਂ ਪਹਿਲਾਂ ਬਠਿੰਡੇ ਤੋਂ ਮਹਾਜਨ ਪਰਿਵਾਰ ਹੈ ਇੱਕ, ਉਹ ਲੈ ਕੇ ਆਉਂਦਾ ਜੀ ਲੰਗਰ।
ਠੀਕ ਹੈ ਜੀ।
ਉਹ ਘੰਟਾ ਡੇਢ ਘੰਟਾ ਉਹ ਚਲਾਉਂਦੇ ਆ। ਉਸ ਤੋਂ ਬਾਅਦ ਜਿੰਨਾ ਚਿਰ ਸਾਡਾ ਮਸਤਾਨਾ ਨਹੀਂ ਹੁੰਦਾ, ਸ਼ਾਮ ਤੱਕ ਚੱਲਦਾ, ਚਾਹ ਦਾ ਵੀ, ਰੋਟੀ ਦਾ ਵੀ। ਜੇ ਕਿਸੇ ਤੋਂ ਕੋਈ ਪ੍ਰਸ਼ਾਦਾ ਪਾਣੀ ਨਹੀਂ ਛਕੀਦਾ, ਉਸ ਨੂੰ ਰਸ ਜਾਂ ਅ, ਚਾਹ ਨਾਲ ਦੇ ਦਿੰਦੇ ਆ, ਬਿਸਕੁਟ ਵੀ ਦੇ ਦਿੰਦੇ ਆ।
ਤੇ ਇਸ ਲੰਗਰ ਦੇ ਵਿੱਚ ਤੁਹਾਡੇ ਕੋਈ ਮਦਦ ਕੌਣ ਕਰਦਾ ਹੈਗਾ, ਕੋਈ ਸੇਵਾ?
ਬਸ ਸੰਗਤ ਸੰਗਤ ਕਰਦੀ ਹੈ ਜੀ ਜਾਂ ਘਰ ਚੋਂ ਚੱਲਦਾ ਜੀ, ਨਗਰ ਦੇ ਵਿੱਚੋਂ ਆ ਜਾਂਦੀ ਹੈ ਰਸਦ ਪਾਣੀ ਸੇਵਾ।
ਠੀਕ ਹੈ। ਹੋਰ ਕੋਈ ਮੈਸੇਜ ਦੇਣਾ ਚਾਹੋਗੇ ਸੰਗਤਾਂ ਨੂੰ, ਕੀ ਕਹਿਣਾ ਚਾਹੋਗੇ?
ਬਸ ਜੀ ਕਹਿੰਦੇ ਆ ਵੱਧ ਤੋਂ ਵੱਧ ਲੰਗਰ ਦੀ ਸੇਵਾ ਕਰਨ ਤੇ ਸਾਰੇ ਸੁਖੀ ਹੋਣ, ਕੋਈ ਬਿਮਾਰੀ ਨਾ ਹੋਵੇ, ਸਾਨੂੰ ਲੰਗਰ ਲਿਆਉਣਾ ਹੀ ਨਾ ਪਵੇ ਇੱਥੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਆ ਆਪਣਾ ਤੇ ਉਹ ਜਿਹੜਾ ਲੰਗਰ ਦੀ ਸੇਵਾ ਕਿਹਨਾਂ ਵੱਲੋਂ ਕੀਤੀ ਜਾ ਰਹੀ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਦੀਪ ਸਿੰਘ ਹੈ ਜੀ। ਇਹ ਜਿਹੜੀ ਲੰਗਰ ਦੀ ਸੇਵਾ ਪਿੰਡ ਗੁਲਾਬਗੜ੍ਹ ਨਗਰ ਵੱਲੋਂ ਆ ਰਹੀ ਹੈ ਜੀ, ਇਹ ਤਕਰੀਬਨ ਦੋ ਸਾਲ ਤੋਂ ਇਹ ਸੇਵਾ ਆ ਰਹੀ ਹੈ ਜੀ। ਤੇ ਇਹ ਜਿਹੜੀ ਸੇਵਾ ਜੀ, ਅਸੀਂ ਹਰ ਸੋਮਵਾਰ ਤਕਰੀਬਨ ਗਿਆਰਾਂ ਕੁ ਵਜੇ ਆ ਜਾਂਦੇ ਹਾਂ, ਕਿਉਂਕਿ ਡਾਕਟਰ ਸੰਧੂ ਸਾਹਿਬ ਉਹਨਾਂ ਦੀ ਓਪੀਡੀ ਹੁੰਦੀ ਹੈ ਸੋਮਵਾਰ ਤੇ ਵੀਰਵਾਰ। ਵਾਹਿਗੁਰੂ ਦੀ ਕਿਰਪਾ ਨਾਲ ਜੀ ਸੋਮਵਾਰ ਦੀ ਸੇਵਾ ਲੱਗੀ ਹੋਈ ਆ। ਸੋ ਨਿਰੰਤਰ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਉਹ ਨਿਭਾ ਰਹੇ ਆ ਸੇਵਾ, ਤੇ ਜਦੋਂ ਤੱਕ ਵਾਹਿਗੁਰੂ ਚਾਹਣਗੇ ਉਦੋਂ ਤੱਕ ਕਰਦੇ ਰਵਾਂਗੇ ਸੇਵਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।